ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਅੱਜ ਇਹਦਾ ਬਰਥਡੇ ਮੁੰਡੇ ਦਾ, ਇਹਦਾ ਨਾਂ ਕੀਰਤ ਹੈ, ਠੀਕ ਹੈ। ਅੱਜ ਬਰਥਡੇ ਮਨਾ ਰਹੇ ਆ, ਇਹਦਾ ਕੇਕ ਕੱਟ ਰਹੇ ਆ। ਸਾਰੇ ਘਰ ਵਾਲੇ ਸਾਰੇ ਹੈਗੇ ਆ, ਅਸੀਂ ਦੋਸਤ ਇਕੱਠੇ ਹੋਏ। Happy birthday to you, happy birthday to you Kirat.
यार, अभी कैसे केक कटवा दिया तुमने?
ਖਾਓ ਬਈ, ਖਾਓ, ਕੇਕ ਖਾ ਲਓ ਸਾਰੇ। ਪਹਿਲੇ ਤੇਰੀ ਵਾਰੀ ਆ।
भाई तो है ही नहीं यार।
ਇਹ ਪੀਜ਼ੇ ਆਰਡਰ ਕੀਤੇ ਮੁੰਡੇ ਨੇ, ਪੀਜ਼ੇ ਦੀ ਪਾਰਟੀ ਚੱਲੂਗੀ। ਬਾਕੀ ਵੱਡੀ ਪਾਰਟੀ ਦੇ ਤਾਂ ਹਜੇ ਲੇਟ ਲਵਾਂਗੇ, ਇਹ ਪਾਰਟੀ ਨਾਲ ਕੋਈ ਗੱਲ ਨਹੀਂ ਬਣਦੀ। ਇਹ ਤਾਂ ਹਜੇ ਥੋੜੀ ਪਾਰਟੀ ਆ, ਛੋਟੀ ਪਾਰਟੀ ਆ।
ਲਿਆਓ ਯਾਰ।
ਉਹ ਵੀ ਲਾ ਚੌ।
ਲਓ ਜੀ, ਕੇਕ ਖਾ ਰਹੇ ਆ, ਪਰ ਆਪਾਂ ਕੇਕ ਨਹੀਂ ਖਾਣਾ, ਆਪਾਂ ਡਾਈਟ ਤੇ ਆ। ਆਪਾਂ ਕੇਕ ਨਹੀਂ ਖਾਣਾ, ਆਪਾਂ ਕੱਲਾ ਖਾਣਾ ਓਨਲੀ। ਓਕੇ। ਉਹ ਵੇਖ, ਇੰਨੇ ਹਿੱਲੇ ਹੱਥਾਂ ਨਾਲ ਹੀ ਕੇਕ ਖਾਈ ਜਾਂਦੇ, ਵੇਖ ਇੱਧਰ ਇੱਧਰ।
ਚਿਪਸ ਵਾਲੀ।
ਉਹ ਲੈ, ਚਿਪਸ ਨਾਲ, ਆਹ ਨਵੀਂ ਵੈਰਾਈਟੀ, ਚਿਪਸ ਨਾਲ ਕੇਕ ਖਾਈ ਜਾਂਦੇ ਆ।
इसीलिए मेरे को कोक के साथ।
ਕੇਕ ਕਿਵੇਂ ਲੱਗਿਆ?
ਤਗੜਾ ਬਣਾ।
ਆਹ ਮੁੰਡਾ ਜਿਮ ਲਵਰ ਹੈ ਤੋਂ, ਪਰ ਕਿਸੇ ਡਾਈਟ ਫੋਲੋ ਨਹੀਂ ਹੋਈ।
Veggies guys, veggies.
Veggies ਚੱਕ ਲਈਆਂ ਇਹ ਸਬਜ਼ੀਆਂ। ਕਿਵੇਂ ਲੱਗਿਆ ਕੇਕ ਮੁੰਡਿਆ?
ਇੱਕ ਨੰਬਰ।
ਹੁਣ ਇਹ ਪਾਰਟੀ ਤੇਰੀ ਹੋਈ ਹੈ, ਵੱਡੀ ਪਾਰਟੀ ਹੈ, ਇਹ ਤੋਂ ਬਾਅਦ ਕਦੋਂ ਕਰਨੀ ਹੈ?
ਆ ਵੀਡੀਓ ਤੇ 1 ਲੱਖ ਲਾਈਕ ਦੇ ਦਿਓ।
ਹਾਂ।
ਤੇ ਇਹ ਮੈਨੂੰ ਗਿਫਟ ਦੇਣਗੇ ਵਧੀਆ ਜਿਹਾ ਇੱਕ।
ਤੈਨੂੰ ਘੜੀ ਦੇ ਦਿਆਂਗੇ, ਚੱਲ ਵਾਚ।
खोलो, बहुत खा लेगी।
ਪੀਜ਼ੇ ਨੂੰ ਪੈ ਗਏ ਬਈ ਟੁੱਟ ਕੇ।
ਓਹੋ, ਕੀ ਖਾਣ ਦੀ ਚੀਜ਼ਾਂ ਹੈ।
ਖਾ ਨਹੀਂ ਹੁਣ ਤਾਂ ਯਾਰ, ਇਹ ਕਿਵੇਂ ਛੱਡਤਾ ਚਾਕਲੇਟ ਵਾਲਾ? ਜਤਿਨ।
ਸਾਰੇ ਚਿਕਨ ਹੈ।
ਜਤਿਨ, ਖਾ ਯਾਰ, ਕੇਕ ਨਹੀਂ ਖਾਦਾ ਤੂੰ? ਕੇਕ ਨਹੀਂ ਖਾਦਾ?
ਮੈਂ ਪੈਕ ਤੇ ਆ।
ਅੱਛਾ, ਬਾਅਦ ਚ ਖਾਣਾ।
ਪੇਪਰ ਲੈ ਆਈਓ।
ਲਿਆਓ ਬਈ ਪੇਪਰ। ਆ ਜਿਮ ਲਾ ਕੇ ਆਇਆ ਹੁਣੇ ਮੇਰੇ ਨਾਲ, ਹੁਣ ਕੱਢੂਗੇ ਇਹਦੀ ਲੈ ਵੇਖ।
ਲੱਗੀ ਜਿਮ ਤਾਂ ਲੱਗੀ।
यार, ऑरिगेनो नहीं पाई मैंने।
ਚਟਨੀਆਂ ਲਿਆ, ਸੌਸ ਲਈ ਸੌਸ।
ओरिगानो है अपने घर पे।
ਇਹ ਚਿਕਨ ਹੈ, ਵੈਜ ਹੈ ਯਾਰ?
ਸੌਸ ਸਾਰੇ
ਵੈਜ ਹੀ ਆ।
ਕਿਹੜਾ ਵੈਜ ਲੱਗਦਾ? ਮੱਖਣੀ, ਪਨੀਰ ਮੱਖਣੀ, ਪਤਾ ਨਹੀਂ ਕਿਹੜਾ ਸੀ।
ਸੌਸ ਵੀ ਲਿਆਓ ਯਾਰ।
ਦੇਖੋ, ਹੁਣ ਤਾਂ ਹੋਰ ਕੁਝ ਨਾ ਲਿਆ ਦੀਏ।
ਓਏ ਲੈ, ਆਯੁਸ਼ ਬੇਇੱਜ਼ਤੀ ਕਰਾਤੀ, ਜਮਾ ਬੇਇੱਜ਼ਤੀ ਕਰਾਤੀ ਆਯੁਸ਼ ਤੂੰ।
एक स्लाइस लूंगा बस।
ਨਾ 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 ਆਯੁਸ਼, ਤੂੰ ਨਾ ਪੰਜ ਚੱਕ ਲਾ ਹੱਥ ਤੇ।
मैं तो खाना खा
ਨਾ ਨਾ, ਉਹ ਪਿੱਛੇ ਨਾ ਬਹਿ ਜੀ ਮੇਰੀ, ਉਹ ਉੱਤੇ ਬਹਿ ਗਿਆ, ਪਰੇ ਹੋ ਜਾ।
ਓਰੀਗਾਨੋ, ਓਰੀਗਾਨੋ।
ਇੱਧਰ ਕਰੋ ਇਹਨੂੰ, ਇੱਧਰ ਇੱਧਰ। ਡੈਪੋ ਡੈਪੋ।
Excuse me.
स्वाद है तो।
तुम मेरे साथ बैठो।
ਕਿਵੇਂ ਲੱਗਿਆ ਕੇਕ?
बैठो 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 नहीं नहीं, कोई नहीं, कोई नहीं, बैठो बैठो बैठो, अरे बैठो भाई, मैं खड़े खड़े खाऊंगा।
भाई।
क्या कैसे हो भैया, ठीक हो आज?
फ्रेंच का होमवर्क करने का है यतिन ने।
ਤੇ ਵੱਟ ਬਈ।
Hello guys.
Cake cake ਇਧਰ ਕੋਕ।
अरे नहीं, खोल के दे दो यार।
ਹੈ ਖੋਲ ਕੇ ਕੋਈ ਨਹੀਂ ਦਿੰਦਾ, ਆਪ ਪੀਊਗਾ ਪਹਿਲਾਂ ਫੇਰ ਸਹੀ। ਆਪਣੀ ਤਾਂ ਆ ਰਹੀ ਵੀ ਡਾਈਟ ਆਪਾਂ ਫੋਲੋ ਕਰ ਰਹੇ ਹਾਂ, ਆਪਾਂ ਨਹੀਂ ਖਾ ਰਹੇ।
पता नहीं।
ਖਾਣ ਨੂੰ ਹੈ ਬਸ। लड़की फिर पर्सनैलिटी बनाएगा अगला, तभी होएगी।
तो पिज्जा नहीं खा लड़की मिलेगी।
और क्या?
ਇਹ ਮੁੰਡਾ ਕਹਿੰਦਾ ਪੀਜ਼ਾ ਖਾਓ ਬਈ।
पर्सनैलिटी बनाओ।
ਪਰ ਮੈਂ ਨਹੀਂ ਖਾਣਾ।
ना ना, ऐसा।
मेरे बाल चले गए, फिर भी शादी हो गई।
Oh my
कहाँ रोड ले रहे हो?
मेरी भी हो जाएगी।
सबकी होएगी।
इंशाअल्लाह।
अच्छा।
ਚਲੋ ਵਧੀਆ ਹੈ।
तू सीरियस इतना ले।
ਓਕੇ ਗਾਇਸ, ਇਹ ਸੀ ਪਾਰਟੀ ਪੀਜੇ ਦੀ, ਬਰਥਡੇ ਦੀ ਉਹ ਮੁੰਡੇ ਦੀ। ਹੈਪੀ ਬਰਥਡੇ ਫਿਰ ਤੋਂ ਬਾਈ।
Happy birthday.
Bye, ਮਿਲਦੇ ਹਾਂ ਅਗਲੇ ਬਲੌਗ 'ਚ।